ਗੁਰੂ ਨਾਨਕ ਦੇਵ ਯੂਨੀਵਸਟੀ ਦੇ ਬਾਹਰ ਯੂ.ਟੀ ਮਾਰਕੀਟ ਦੇ ਦੁਕਾਨਦਾਰਾਂ ਅਤੇ ਰੇਹੜੀ ਵਾਲਿਆਂ ਵੱਲੋਂ ਇੱਕ ਦੂਜੇ ਦੇ ਖਿਲਾਫ ਧਰਨਾ ਲਗਾਇਆ ਗਿਆ, ਜਿਸ ਦੇ ਚੱਲਦੇ ਸੜਕ ਤੇ ਆਵਾਜਾਈ ਬੰਦ ਹੋ ਗਈ। ਇਸ ਮੌਕੇ ਦੁਕਾਨਦਾਰਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਰੇਹੜੀ ਵਾਲਿਆਂ ਨੇ ਉਹਨਾਂ ਦੀਆਂ ਦੁਕਾਨਾਂ ਦੇ ਬਾਹਰ ਬਹੁਤ ਗੰਦਗੀ ਫੈਲਾਈ ਹੋਈ ਹੈ, ਜਿਸ ਕਾਰਨ ਮਾਰਕੀਟ ਦੇ ਸੀਵਰੇਜ ਬੰਦ ਰਹਿੰਦੇ ਹਨ ਅਤੇ ਗੰਦਗੀ ਇੰਨੀ ਹੈ ਕਿ ਇੱਥੇ ਬਿਮਾਰੀਆਂ ਫੈਲਣ ਦਾ ਵੀ ਖਤਰਾ ਬਣਿਆ ਹੋਇਆ ਹੈ ਅਤੇ ਉਹਨਾਂ ਕਿਹਾ ਕਿ ਇਹਨਾਂ ਰੇਹੜੀਆਂ ਤੇ ਨਾਜਾਇਜ਼ ਧੰਦੇ ਵੀ ਹੁੰਦੇ ਹਨ। ਇਸ ਮੌਕੇ ਰੇਹੜੀ ਵਾਲਿਆਂ ਨੇ ਕਿਹਾ ਕਿ ਇਸ ਮਾਰਕੀਟ ਦੇ ਦੁਕਾਨਦਾਰ ਉਹਨਾਂ ਨੂੰ ਇੱਥੇ ਕੰਮ ਨਹੀਂ ਕਰਨ ਦੇ ਰਹੇ ਅਤੇ ਉਹਨਾਂ ਨੂੰ ਦੁਕਾਨਦਾਰਾਂ ਵੱਲੋਂ ਬਹੁਤ ਪਰੇਸ਼ਾਨ ਕੀਤਾ ਜਾਂਦਾ ਹੈ। ਉਹਨਾਂ ਕਿਹਾ ਕਿ ਇਹ ਦੁਕਾਨਦਾਰ ਉਹਨਾਂ ਦੀ ਰੋਜੀ ਰੋਟੀ ਖਤਮ ਕਰ ਰਹੇ ਹਨ, ਜਿਸ ਨਾਲ ਉਹਨਾਂ ਦੇ ਘਰਾਂ ਦੇ ਹਾਲਾਤ ਬਹੁਤ ਖਰਾਬ ਹੋ ਚੁੱਕੇ ਹਨ। ਉਹਨਾਂ ਕਿਹਾ ਕਿ ਇਹਨਾਂ ਦੁਕਾਨਦਾਰਾਂ ਵੱਲੋਂ ਕੱਲ੍ਹ ਰਾਤ ਉਹਨਾਂ ਦੀਆਂ ਰੇਹੜੀਆਂ ਚੁੱਕ ਕੇ ਮਾਰਕੀਟ ਤੋਂ ਬਾਹਰ ਸੁੱਟ ਦਿੱਤੀਆਂ ਗਈਆਂ ਹਨ, ਜਿਸ ਨਾਲ ਉਹਨਾਂ ਦਾ ਬਹੁਤ ਨੁਕਸਾਨ ਹੋਇਆ ਹੈ। ਮੌਕੇ ਤੇ ਪੁੱਜੇ ਥਾਣਾ ਇਸਲਾਮਾਬਾਦ ਦੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਨੂੰ ਇਸ ਬਾਰੇ ਸੂਚਨਾ ਮਿਲੀ ਸੀ ਕਿ ਦੁਕਾਨਦਾਰਾਂ ਦਾ ਰੇਹੜੀ ਵਾਲਿਆਂ ਨਾਲ ਇੱਥੇ ਫੈਲ ਰਹੀ ਗੰਦਗੀ ਕਾਰਨ ਚੱਲਦੇ ਵਿਵਾਦ ਕਾਰਨ ਧਰਨਾ ਲਗਾਇਆ ਗਿਆ ਹੈ। ਉਹਨਾਂ ਕਿਹਾ ਕਿ ਅੰਮ੍ਰਿਤਸਰ ਨਗਰ ਨਿਗਮ ਨਾਲ ਗੱਲਬਾਤ ਕਰਨ ਤੋਂ ਬਾਅਦ ਇਸ ਮਸਲੇ ਦਾ ਹੱਲ ਛੇਤੀ ਕੀਤਾ ਜਾਵੇਗਾ।
ਇੱਥੇ ਬੜਾ ਕੁਝ ਹੁੰਦਾ ਰਿਹਾ ਆ, ਠੀਕ ਹੈ ਜੀ। ਇੱਕ ਵਾਰੀ ਨਹੀਂ, ਬੜੇ ਮੁੱਦੇ ਤੇ ਚੁੱਕੇ ਗਏ ਆ। ਚਾਰ ਤੋਂ ਪੰਜ ਵਾਰੀ ਲੜਾਈਆਂ ਹੋ ਚੁੱਕੀਆਂ, ਗੋਲੀ ਚੱਲ ਚੁੱਕੀ ਇੱਥੇ, ਕਈ ਵਾਰੀ ਗੱਡੀਆਂ ਟੁੱਟ ਚੁੱਕੀਆਂ। ਉਹ ਗੱਡੀਆਂ ਦਾ ਹਰਜਾਨਾ ਕਿਹਨੇ ਭਰਨਾ ਜਦੋਂ ਸਾਡੀਆਂ ਖੜੀਆਂ ਖਲੋਤੀਆਂ ਗੱਡੀਆਂ ਟੁੱਟਦੀਆਂ ਪਈਆਂ ਆ, ਲੜਾਈਆਂ ਇਹ ਕਰਵਾਉਂਦੇ ਪਏ ਆ। ਫਿਰ ਅਸੀਂ ਪਿਆਰ ਨਾਲ ਇਹਨਾਂ ਨੂੰ ਕਿਹਾ ਵੀ ਤੁਸੀਂ ਇਥੋਂ ਰੇਹੜੀਆਂ ਚੁੱਕੋ। ਐਮਐਲਏ ਸਾਹਿਬ ਨੇ ਕਿਹਾ ਕਿ ਇਹ ਰੇਹੜੀਆਂ ਚੁਕਵਾਈਆਂ ਆ, ਠੀਕ ਹੈ। ਫਿਰ ਉਸ ਤੋਂ ਬਾਅਦ ਇੱਥੋਂ ਆਵਾਜ਼ਾਂ ਆਉਂਦੀਆਂ ਵੀ ਜੀ ਐਮਐਲਏ ਸਾਹਿਬ ਹੀ ਲਵਾਉਂਦੇ ਪਏ ਆ, ਅਸੀਂ ਉਹਨਾਂ ਨੂੰ ਪੈਸੇ ਆਫਰ ਕਰਤੇ ਆ, ਆਹ ਕਰਤਾ, ਪਰ ਅਸੀਂ ਕਾਨੂੰਨ ਦੇ ਅੰਡਰ 'ਚ ਰਹਿ ਕੇ ਹੀ ਇਹ ਸਾਰਾ ਕੁਝ ਕਰਦੇ ਪਏ ਆ। ਆ ਸਾਡੀ ਸਿਰਫ ਇੱਕੋ ਹੀ ਮੰਗ ਆ ਕਿ ਇੱਥੇ ਜੋ ਸਾਫ ਸਫਾਈ ਦਾ ਹੈਗਾ, ਆਪਾਂ ਉਸ ਨੂੰ ਲੈ ਕੇ ਚੱਲਦੇ ਪਏ ਆ। ਇਹ ਇਹਨਾਂ ਨੇ ਜਿਹੜਾ ਗੰਦ ਪਾਇਆ, ਇਹਨਾਂ ਨੂੰ ਇੱਥੋਂ ਬਾਹਰ ਕੱਢਿਆ ਜਾਵੇ। ਸਾਨੂੰ ਹੋਰ ਕੋਈ ਮਤਲਬ ਨਹੀਂ, ਅਸੀਂ ਇਹਨਾਂ ਦੋਖੀ ਨਹੀਂ ਆ। ਜਿੱਥੇ ਇਹਨਾਂ ਦੀ ਜਗ੍ਹਾ ਬਣਦੀ ਆ, ਜਿੱਥੇ ਰੇਹੜੀ ਮਾਰਕੀਟ ਹੈਗੀ ਆ, ਉੱਥੇ ਜਾ ਕੇ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ, ਆਪਣਾ ਇਹ ਕੰਮ ਕਰਨ। ਅਸੀਂ ਕਿਸੇ ਭਰਾ ਦਾ ਕੋਈ ਅਸੀਂ ਦੋਖੀ ਨਹੀਂ ਹੈਗੇ।
ਅਸੀਂ ਇੱਥੇ ਕਬੀਰ ਪਾਰਕ ਮਾਰਕੀਟ ਦੇ ਵਿੱਚ ਸਾਡਾ ਸੈਂਟਰ ਹੈ ਜੀ ਪਿਛਲੇ ਉੱਨੀ ਵੀਹ ਸਾਲ ਤੋਂ। ਤੇ ਮਸਲਾ ਇਹ ਆ ਸਰ ਵੀ ਪਿਛਲੇ ਨਾ ਕਾਫੀ ਲੰਮੇ ਸਮੇਂ ਤੋਂ ਨਾ ਇੱਥੇ ਰੇਹੜੀਆਂ ਲੱਗਦੀਆਂ ਸੀ। ਅਸੀਂ ਬਾਰ-ਬਾਰ ਪ੍ਰਸ਼ਾਸਨ ਨੂੰ ਕਹਿੰਦੇ ਰਹੇ, ਹਾਰ ਕੇ ਨਾ ਇਹਨਾਂ ਨੂੰ ਪੰਦਰਾਂ ਵੀਹ ਰੇਹੜੀਆਂ ਦੀ ਪਰਮਿਸ਼ਨ ਮਿਲੀ। ਪਰ ਇਹ ਜਿਹੜੇ ਭਈਏ ਆ ਨਾ, ਇਹਨਾਂ ਨੇ ਆਪਣੇ ਚਾਚੇ ਤਾਏ ਆਪਣੇ ਰਿਸ਼ਤੇਦਾਰਾਂ ਦੀਆਂ ਨਾ ਪੰਜ ਪੰਜ ਸੱਤ ਸੱਤ ਰੇਹੜੀਆਂ ਲਵਾਤੀਆਂ। ਉਹ ਰੇਹੜੀਆਂ ਦੀ ਜਿਹੜੀ ਗਿਣਤੀ ਆ ਨਾ, ਉਹ ਹੋ ਗਈ ਤਕਰੀਬਨ ਸੱਤਰ ਅੱਸੀ ਦੇ ਲਾਗੇ ਲਾਗੇ, ਮਤਲਬ ਤੁਸੀਂ ਕਹਿ ਲਓ ਵੀ ਸ਼ਾਇਦ ਸੌ ਤੋਂ ਉੱਤੇ ਵੀ ਹੋ ਗਈਆਂ, ਕੋਈ ਕਈ ਮੂਵੇਬਲ ਵੀ ਹੈਗੀਆਂ ਸੀ ਵਿੱਚ।
ਸੌ ਤੋਂ ਉੱਪਰ।
ਉਹ ਇੰਨਾ ਕੁ ਜ਼ਿਆਦਾ ਗੰਦ, ਕਦੀ ਸੀਵਰੇਜ ਦੀਆਂ ਪ- ਸੀਵਰੇਜ ਦਾ ਪਾਣੀ, ਕਦੀ ਕੁਝ, ਇੰਨਾ ਕੁ ਜ਼ਿਆਦਾ ਮਤਲਬ ਉਹਨਾਂ ਨੇ ਗੰਦ ਅਨਹਾਈਜੀਨਿਕ ਤਰੀਕੇ ਨਾਲ, ਨਾ ਦਸਤਾਨੇ, ਜੋ ਗੰਦ ਮੰਦ ਲੋਕਾਂ ਨੂੰ ਖਵਾ ਸਕਦੇ ਸੀ ਨਾ। ਤੁਸੀਂ ਵੇਖਿਆ ਹੋਣਾ ਪਿਛਲੇ ਸਾਲ ਵੀ ਇੱਥੇ ਅੰਮ੍ਰਿਤਸਰ ਵੈਸਟ ਦੇ ਵਿੱਚ ਡੇਂਗੂ ਤੇ ਚਿਕਨਗੁਨੀਆ ਕਿੰਨਾ ਫੈਲਿਆ ਸੀ।
ਸਾਡਾ ਨਾ ਇੱਥੇ ਰੇਹੜੀ ਮਾਰਕੀਟ ਧਰਨਾ ਮਾਰਿਆ ਜੀ। ਸਾਡੀਆਂ ਰੇਹੜੀਆਂ ਚੁੱਕ ਕੇ ਇਹਨਾਂ ਨੇ ਬਾਹਰ ਸੁੱਟਤੀਆਂ। ਰਾਤੀ ਅਸੀਂ ਰੇਹੜੀਆਂ ਰੱਖ ਕੇ ਗਏ ਸੀ ਕੱਲ੍ਹ ਸ਼ਾਮੀ, ਤੇ ਸਵੇਰੇ ਉੱਠ ਕੇ ਅਸੀਂ ਆ ਕੇ ਵੇਖਿਆ ਸਾਡੀਆਂ ਰੇਹੜੀਆਂ ਟੁੱਟੀਆਂ ਪਈਆਂ ਸੀ।
ਬਾਹਰ ਕਿੰਨੇ ਸਿੱਟੀਆਂ?
ਇਹਨਾਂ ਰੇਹੜੀ ਅ, ਮਾ- ਅ, ਗਲੀ ਇਹਨਾਂ ਨੇ ਆ, ਠਾ- ਇਹਨਾਂ ਨੇ ਸਾਰੇ ਦੁਕਾਨਦਾਰਾਂ ਨੇ ਕੋਈ ਵਾਰਨਿੰਗ ਨਹੀਂ ਦਿੱਤੀ, ਕੋਈ ਕੁਛ ਨਹੀਂ ਕਿਹਾ, ਸਿੱਧੀਆਂ ਸਾਡੀਆਂ ਰੇਹੜੀਆਂ ਚੁੱਕ ਕੇ ਬਾਹਰ ਸੁੱਟਤੀਆਂ।
ਠਾਠ ਵਾੜ ਵਾਲਾ ਮੋਨੂ ਗਾ, ਇਹ ਅੱਗੇ ਲੱਗਾ ਸੀ ਸਾਡੇ। ਪੂਰੀ ਗੁੰਡਾਗਰਦੀ ਸ਼ਰੇਆਮ ਇਹਨਾਂ ਨੇ ਕੋਡੇ ਚੁੱਕ ਸੁੱਟੇ ਆ।
ਇਹ ਪੂਰੀ ਗੁੰਡਾਗਰਦੀ ਕਰ ਰਹੇ ਆ ਤੁਹਾਡੇ ਸਾਹਮਣੇ ਸ਼ਰੇਆਮ ਸਾਡੇ ਕਾਊਂਟਰ ਚੁੱਕੇ, ਇੱਕ ਕਾਊਂਟਰ ਇਸ ਮੁੰਡੇ ਦੇ ਉੱਤੇ ਵੀ ਸੁੱਟਿਆ ਇਹਨਾਂ ਨੇ। ਭਾਈ, ਅਸੀਂ ਤੇ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਕਿ ਸਾਡੇ ਕਾਊਂਟਰ ਲਵਾਈ ਜਾਣ ਤਾਂ ਕਿ ਇਹ ਗਰੀਬ ਬੰਦੇ ਸਾਰੇ ਫੇਰ ਰੋਟੀ ਖਾ ਸਕਣ।
ਮੈਂ ਇੱਥੇ ਜਾਮ ਦੀ ਰੇਹੜੀ ਲਗਾਉਂਦਾ ਵਾਂ। ਇੱਥੇ ਠਾਠ ਵਾੜ ਵਾਲਾ ਮੋਨੂ ਗਾ, ਜਿਹਨੇ ਸ਼ਰੇਆਮ ਕਿਹਾ ਵਾ, ਕਹਿੰਦਾ ਮੈਂ ਤੇਰੇ ਗੋਲੀ ਮਾਰਨੀ ਆ। ਦਸ ਦਿਨ ਹੋ ਗਏ ਅਸੀਂ ਘਰ ਬੈਠੇ ਆ, ਅਸੀਂ ਆਪਣੀ ਰੇਹੜੀ ਲਾਈਆਂ ਵਾ। ਇਹਦੇ ਕੁੰਡ ਚੁੱਕ ਕੇ ਦਸ ਜਣਿਆਂ ਨੇ ਮੇਰੇ ਤੋਂ ਸੁੱਟਿਆ, ਮੇਰੇ ਮੋਢੇ ਸੱਟ ਵੱਜੀ ਸਿਰੇ। ਠੀਕ ਹੈ ਜੀ, ਸ਼ਰੇਆਮ ਇਹਨਾਂ ਨੇ ਕਿਹਾ, ਕਹਿੰਦਾ ਤੁਹਾਡੇ ਨੰਗੇ ਕਰਕੇ ਤੈਨੂੰ ਭਜਾਣਾ ਇੱਥੋਂ, ਕਹਿੰਦਾ ਮਾਰਕੀਟ ਚੋਂ। ਮੰਗ ਆ ਭਾਜੀ ਸਾਡੀ ਇਹੀ ਆ, ਸਾਨੂੰ ਕੰਮ ਕਰਨ ਦਿੱਤਾ ਜਾਵੇ ਇੱਥੇ। ਅਸੀਂ ਬਾਰਾਂ ਦਿਨ ਹੋ ਗਏ ਘਰ ਬੈਠੇ ਆ।
ਇਹ ਜਿਹੜੀ ਮਾਰਕੀਟ ਹੈ, ਇਹ ਚਾਹੁੰਦੇ ਨੇ ਕਿ ਇੱਥੇ ਸਾਡੇ ਸਾਹਮਣੇ ਕੋਈ ਵੀ ਰੇਹੜੀ ਨਾ ਲੱਗੇ। ਠੀਕ ਆ, ਰੇਹੜੀਆਂ ਵਾਲੇ ਕੁਝ ਇਸ ਚੀਜ਼ ਤੇ ਕਰ ਰਹੇ ਨੇ, ਅਸੀਂ ਕਾਰਪੋਰੇਸ਼ਨ ਤੋਂ ਇਜਾਜ਼ਤ ਲੈ ਕੇ ਰੇਹੜੀਆਂ ਲਾਈਆਂ। ਥੋੜ੍ਹਾ ਜਿਹਾ ਇਸ ਚੱਕਰ ਦੇ ਵਿੱਚ ਇਹਨਾਂ ਨੇ ਆਪਣਾ ਕੀਤਾ ਵਾ। ਅਸੀਂ ਕਾਰਪੋਰੇਸ਼ਨ ਦੇ ਅਫਸਰਾਂ ਨੂੰ ਬੁਲਾ ਰਹੇ ਹਾਂ ਕਿ ਉਹ ਜੇ ਉਹਨਾਂ ਨੇ ਆਰਥੋਰਾਈਜ਼ ਰੇਹੜੀਆਂ ਲਵਾਈਆਂ ਤਾਂ ਫਿਰ ਇਹਨਾਂ ਦਾ ਸਮਝਾ ਬੁਝਾ ਕੇ ਇਹਨਾਂ ਦਾ ਦੋਵਾਂ ਦਾ ਵਿਵਾਦ ਜਿਹੜਾ ਹੱਲ ਕਰਵਾ ਦਾਂਗੇ।